Punjab ਦੀ ਜਿਹੜੀ ਸਿਆਸਤ ਹੈ ਉਸ ਦੇ ਵਿੱਚ ਇੱਕ ਹੋਰ ਮੁੱਦਾ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਦਾ ਚੱਲ ਰਿਹਾ, ਤੇ ਇਸ ਵਿੱਚ ਜਿਹੜੇ ਮਨਪ੍ਰੀਤ ਇਆਲੀ ਨੇ ਉਹਨਾਂ ਦੀ ਜਿਹੜੀ ਨਾਰਾਜ਼ਗੀ ਤੋਂ ਪਤਾ ਲੱਗਿਆ ਕਿ ਹੋਰ ਵੀ ਕਈ ਆਗੂ ਜਿਹੜੇ ਨਾਰਾਜ਼ ਨੇ, ਤੇ ਕੀ ਜਾਣਕਾਰੀ ਹੈ ਇਸ ਬਾਰੇ ਦੱਸੋ।
ਪਿਛਲੇ ਦਿਨਾਂ ਦੇ ਵਿੱਚ ਆਪਾਂ ਇਹ ਡਿਸਕਸ ਕਰਦੇ ਸੀ ਕਿ ਜਦੋਂ 20 ਤਰੀਕ ਨੂੰ ਮੀਟਿੰਗ ਹੋਈ ਹੈ ਅਕਾਲੀ ਦਲ ਪੁਨਰ ਸੁਰਜੀਤ ਦੀ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਕਾਫੀ ਗੁੱਸੇ 'ਚ ਸੀਗੇ ਤੇ ਉਹਨਾਂ ਨੇ ਆਪਣੇ ਅਸਤੀਫੇ ਨੂੰ ਆਫਰ ਕਰਤਾ ਕਿ ਉਹ ਅਸਤੀਫਾ ਦੇਣ ਲਈ ਤਿਆਰ ਹੈ।
ਜੀ। ਹੂੰ। ਹੂੰ। ਜੀ। ਹੂੰ। ਜੀ ਜੀ। ਹੂੰ।
ਪਰ ਇਹ ਗੱਲ ਕਈ ਲੀਡਰਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ, ਮੀਡੀਆ ਰਾਹੀਂ ਬਿਆਨ ਦੇ ਕੇ ਇਸ ਚੀਜ਼ ਨੂੰ ਜਿਹੜਾ ਹੈ ਰੱਦ ਕਰਨ ਦੀ ਕੋਸ਼ਿਸ਼ ਕੀਤੀ।
ਹੂੰ।
ਔਰ ਸੌਖਾ ਤਰੀਕਾ ਹੁੰਦਾ ਨਾ ਕਿ ਮੀਡੀਆ ਜਿਹੜਾ ਜੀ ਗਲਤ ਪ੍ਰਚਾਰ ਕਰ ਰਿਹਾ।
ਜੀ।
ਅੱਜ ਕੱਲ੍ਹ ਸੌਖਾ ਹੀ ਤਰੀਕਾ ਕਿ ਜੀ ਗੋਦੀ ਮੀਡੀਆ ਜਾਂ ਇਹ। ਮੈਂ ਪਰਮਿੰਦਰ ਢੀਂਡਸਾ ਹੋਣਾ ਦਾ ਬਿਆਨ ਸੁਣ ਰਿਹਾ ਸੀਗਾ, ਉਹ ਕਹਿ ਰਹੇ ਸੀਗੇ ਕਿ ਜਿਨ੍ਹਾਂ ਲੋਕਾਂ ਕੋਲ ਪੈਸਾ ਹੈ, ਜਿਹੜੇ ਲੋਕ ਮੀਡੀਆ ਨੂੰ ਮੈਨੇਜ ਕਰ ਸਕਦੇ ਆ, ਉਹ ਖਬਰਾਂ ਲਵਾ ਰਹੇ ਆ ਕਿ ਇਹਦੇ 'ਚ ਇਸ ਤਰ੍ਹਾਂ ਹੋ ਰਿਹਾ।
ਹੂੰ ਹੂੰ ਹੂੰ। ਹੂੰ।
ਪਰ ਮੈਂ ਹੁਣ ਤੁਹਾਨੂੰ ਦੱਸਦਾ ਕਿ ਕੀ ਹੋ ਕੀ ਰਿਹਾ ਹੈ।
ਹੂੰ।
ਮਨਪ੍ਰੀਤ ਇਆਲੀ ਉਹਨਾਂ ਨੇ ਬਿਆਨ ਦੇ ਦਿੱਤਾ ਪਹਿਲਾਂ, ਉਹਨਾਂ ਨੇ ਕਿਹਾ ਕਿ ਮੈਂ ਕਿਸੇ ਪਾਰਟੀ ਨਾਲ ਨਹੀਂ ਹਾਂ,
ਜੀ। ਹੂੰ।
ਇਸ ਮੀਟਿੰਗ ਦੇ ਵਿੱਚ ਨਹੀਂ ਆਏ ਉਹ, ਠੀਕ ਹੈ। ਇਸ ਇਹਦੇ ਵਿੱਚ ਪਾਰਟੀ ਦੇ ਵਿੱਚ ਜਿਹੜਾ ਮੈਨੂੰ ਸਭ ਤੋਂ ਸਟਰੋਂਗ ਲੀਡਰ ਜਿਹੜਾ ਬੈਕ ਐਂਡ ਤੇ ਰਹਿ ਕੇ ਕੰਮ ਕਰ ਰਿਹਾ ਸੀਗਾ, ਜਿਹੜਾ ਪਾਰਟੀ ਨੂੰ ਚਲਾ ਰਿਹਾ ਸੀਗਾ, ਚਰਨਜੀਤ ਬਰਾੜ,
ਜੀ। ਜੀ। ਹੂੰ।
ਉਹਦੇ ਬਾਰੇ ਵੀ ਕਿਹਾ ਜਾ ਰਿਹਾ ਕਿ ਉਹ ਨਾਰਾਜ਼ ਹੋ ਗਿਆ।
ਹੂੰ।
ਉਹ ਕੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਮੋਹਾਲੀ ਦਾ ਦਫ਼ਤਰ ਜਿਹੜਾ ਹੈ ਉਹ ਬਿਨਾਂ ਕਿਸੇ ਦੀ ਗੱਲ ਕੀਤੇ, ਬਿਨਾਂ ਕਿਸੇ ਦੀ ਸਲਾਹ ਪੁੱਛੇ ਉਹ ਦਫ਼ਤਰ ਬਦਲ ਦਿੱਤਾ ਤੇ ਕਿਸੇ ਦੀ ਕੋਈ ਸਲਾਹ ਮਸ਼ਵਰਾ ਨਹੀਂ ਲਿਆ।
ਹੂੰ।
ਉਹਦੇ ਬਾਅਦ ਜਿਹੜੇ ਚਰਨਜੀਤ ਬਰਾੜ ਹੈ, ਜਿਹੜੇ ਦਫ਼ਤਰ ਬੈਠ ਕੇ ਸਾਰੀਆਂ ਚੀਜ਼ਾਂ ਤਿਆਰ ਕਰਦੇ ਸੀ ਜਾਂ ਡੀਲ ਕਰਦੇ ਸੀ, ਉਹ ਨਹੀਂ ਜਾ ਰਹੇ ਦਫ਼ਤਰ।
ਜੀ। ਹੂੰ।
ਤੇ ਉਹਨਾਂ ਨੂੰ ਮਨਾਉਣ ਵਾਸਤੇ ਕਈ ਲੀਡਰ ਇਹਨਾਂ ਦੇ, ਕਈ ਵੱਡੇ ਲੀਡਰ ਉਹਨਾਂ ਕੋਲ ਜਾ ਚੁੱਕੇ ਆ, ਪਰ ਉਹ ਮੰਨ ਨਹੀਂ ਰਹੇ। ਆਪਾਂ ਹੁਣ ਇਹ ਗੱਲ ਲਗਾਤਾਰ ਇਹ ਗੱਲ ਕਹਿ ਰਹੇ ਹਾਂ ਕਿ ਪਾਰਟੀ ਦੇ ਵਿੱਚ ਸਭ ਕੁਝ ਚੰਗਾ ਨਹੀਂ ਹੈ, ਕਿਉਂਕਿ ਪਾਰਟੀ ਜਥੇਬੰਦਕ ਤੌਰ ਤੇ ਆਪਣੇ ਆਪ ਨੂੰ ਜਿਸ ਤਰੀਕੇ ਨਾਲ ਦਿਖਣਾ ਚਾਹੀਦਾ ਸੀ ਉਹ ਨਹੀਂ ਦਿਖ ਰਹੀ ਹੈ।
ਜੀ। ਬਿਲਕੁਲ।
ਗਰਾਊਂਡ ਦੇ ਉੱਤੇ ਕੋਈ ਗਤੀਵਿਧੀਆਂ ਨਹੀਂ ਹੋ ਰਹੀਆਂ ਹੈ ਤੇ ਪਾਰਟੀ ਦੇ ਵਿੱਚ ਅੰਦਰ ਖਾਤੇ ਕਾਫੀ ਕੁਝ ਘਸਮਾਨ ਚੱਲ ਰਿਹਾ ਹੈ।
ਜੀ। ਹੂੰ।
ਬੀਜੇਪੀ ਆਪਣੇ ਡੋਰੇ ਪਾ ਰਹੀ ਹੈ ਤੇ ਅਕਾਲੀ ਦਲ ਬਾਦਲ ਆਪਣੇ ਡੋਰੇ ਪਾ ਰਿਹਾ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖਿੱਚ ਲਈਏ।
ਹੂੰ। ਹੂੰ।
ਹੁਣ ਮੈਂ ਨਾਂ ਨਹੀਂ ਲੈਣਾ, ਪਰ ਮੈਨੂੰ ਪਤਾ ਲੱਗਿਆ ਕਿ ਇਹਨਾਂ ਦੇ 3-4 ਲੀਡਰਾਂ ਨੂੰ ਅਕਾਲੀ ਦਲ ਨੇ ਵੀ ਕਹਿ ਦਿੱਤਾ ਕਿ ਤੁਸੀਂ ਆ ਜਾਓ।
ਜੀ।
ਇੱਕ ਦੋ ਲੀਡਰਾਂ ਨੂੰ ਅਕਾਲੀ ਦਲ ਨੇ ਮਨਾ ਕੀਤਾ ਕਿ ਉਹਨਾਂ ਨੂੰ ਉਹ ਨਹੀਂ ਲੈਣਾ ਉਹਨਾਂ ਨੇ, ਪਰ ਕੁਝ ਲੀਡਰਾਂ ਨੂੰ ਕਹਿ ਰਹੇ ਤੁਸੀਂ ਆ ਜਾਓ।
ਹੂੰ ਜੀ,
ਸੋ ਉਹਨਾਂ ਨੂੰ ਜੇ ਬੀਜੇਪੀ ਇੱਕ ਪਾਸੇ ਕਹਿ ਰਹੀ ਹੈ, ਉਹ ਕਹਿ ਰਹੇ ਆ ਦੂਜੇ ਪਾਸੇ ਵੀ ਤੁਸੀਂ ਆ ਜਾਓ, ਤੇ ਇਹਦਾ ਮਤਲਬ ਹੈ ਕਿ ਪਾਰਟੀ ਦੇ ਵਿੱਚ ਪੰਗਾ ਪਿਆ ਹੋਇਆ ਹੈ ਨਾ।
ਹੂੰ ਜੀ, ਬਿਲਕੁਲ, ਹੂੰ
ਸੋ ਇਹ ਗੱਲ ਮਤਲਬ ਕਾਫੀ ਮਤਲਬ ਮੈਨੂੰ ਜਿਹੜੇ ਬਹੁਤ ਕਰੀਬੀ ਸੋਰਸ ਹੈ ਉਹਨਾਂ ਨੇ ਦੱਸਿਆ। ਪਾਰਟੀ ਦਾ ਜਿਹੜਾ ਮੀਡੀਆ ਨੂੰ ਸੰਭਾਲਣ ਵਾਲਾ ਬੰਦਾ ਸੀ ਉਹ ਵੀ ਦਫ਼ਤਰ ਨਹੀਂ ਪਹੁੰਚ ਰਿਹਾ, ਹੈ ਨਾ।
ਹੂੰ
ਸੋ ਕਈ ਕਈ ਗੱਲਾਂ ਜਿਹੜੀਆਂ ਉਹ ਜੁੜੀਆਂ ਹੋਈਆਂ ਤੇ ਪਾਰਟੀ ਦੇ ਵਿੱਚ ਜਿਹੜੀ ਹੈ ਉਹ ਇੱਕ ਤਰ੍ਹਾਂ ਦੀ ਨਾ ਉਹ ਕਹਿੰਦੇ ਨਾ ਵੀ ਘਰ ਬਸਣ ਤੋਂ ਪਹਿਲਾਂ ਉੱਜੜ ਗਿਆ।
ਜੀ ਹੂੰ
ਪੁਨਰ ਸੁਰਜੀਤ ਨਾਲ ਮੈਨੂੰ ਉਹ ਹਾਲ ਲੱਗਦਾ ਵੀ ਘਰ ਹਜੇ ਬਸਿਆ ਹੈ ਨਹੀਂ, ਕੋਈ ਵੱਡਾ ਇਹਨਾਂ ਨੇ ਪ੍ਰੋਗਰਾਮ ਨਹੀਂ ਕੀਤਾ, ਕੋਈ ਵੱਡੀ ਆਪਣਾ ਪੂਰਾ ਜਥੇਬੰਦਕ ਢਾਂਚਾ ਨਹੀਂ ਉਹ ਕੀਤਾ, ਗਰਾਊਂਡ ਤੇ ਕੋਈ ਪ੍ਰੈਜ਼ੈਂਸ ਨਹੀਂ ਦਿਖਾਈ, ਪਰ ਉਹ ਤੋਂ ਪਹਿਲਾਂ ਹੀ ਕੋਈ ਕਿਸੇ ਦਾ ਮੂੰਹ ਇੱਧਰ ਹੈ, ਕਿਸੇ ਦਾ ਮੂੰਹ ਇੱਧਰ ਹੈ, ਕਿਸੇ ਦਾ ਮੂੰਹ ਇੱਧਰ ਹੈ।
ਜੀ ਜੀ ਹੂੰ ਹੂੰ
ਔਰ ਮੈਂ ਤੁਹਾਨੂੰ ਨਾਂ ਲੈ ਕੇ ਦੱਸ ਦਿੱਤਾ ਕਿ ਉਹ ਜਿਹੜੇ ਹੈ ਚਰਨਜੀਤ ਬਰਾੜ ਹੋਣੀ ਨਾਰਾਜ਼ ਹੋਏ ਹੋਏ ਆ,
ਹੂੰ ਬਿਲਕੁਲ,
ਤੇ ਇਹ ਇਆਲੀ ਦਾ ਚੱਲਦਾ ਹੀ ਸੀ।
ਹੂੰ
ਪ੍ਰਧਾਨ ਜੀ ਕਹਿ ਰਹੇ ਅਸਤੀਫੇ ਦੀ ਪੇਸ਼ਕਸ਼ ਕਰ ਚੁੱਕੇ ਆ, ਹੈ ਨਾ।
ਹੂੰ ਜੀ ਹੂੰ
ਤੇ ਅਕਾਲੀ ਦਲ ਕਈ ਲੀਡਰਾਂ ਨੂੰ, ਉਹਦਾ ਹੁਣ ਮੈਂ ਨਾਂ ਨਹੀਂ ਲੈ ਸਕਦਾ ਕਿਉਂਕਿ ਮੈਨੂੰ ਬੰਦੇ ਨੇ ਜਿਹੜਾ ਮੇਰਾ ਸੋਰਸ ਉਹਨੇ ਕਿਹਾ ਨਾਂ ਨਹੀਂ ਲੈਣਾ,
ਹੂੰ ਜੀ,
ਤੇ ਉਹ ਅਕਾਲੀ ਦਲ ਵੱਲ ਨਾਲ ਆਪਣੀ ਸਾਠਗਾਂਠ ਕਰਨ ਨੂੰ ਤਿਆਰ ਹੋਏ ਹੋਏ, ਤੇ ਕੁਛ ਮਗਰ ਬੀਜੇਪੀ ਲੱਗੀ ਹੋਈ ਹੈ।
ਹੂੰ ਜੀ।
ਸੋ ਕੁਛ ਵੀ ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਕੁਛ ਵੀ ਹੋ ਸਕਦਾ ਇਹਦਾ।
ਹੂੰ
ਇਹਨਾਂ ਨੂੰ ਸਿਚੁਏਸ਼ਨ ਸੰਭਾਲਣੀ ਚਾਹੀਦੀ ਹੈ ਤੇ ਟੈਕਲ ਕਰਨੀ ਚਾਹੀਦੀ ਹੈ।
ਜੀ,
ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ ਤੇ ਇਹ ਜਿਹੜੀ ਚੱਲ ਰਹੀ ਹੈ ਅੰਦਰ ਖਾਤੇ ਜੋ ਕੁਛ ਚੱਲ ਰਿਹਾ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਕੰਟਰੋਲ ਕਰਨਾ ਚਾਹੀਦਾ, ਅਦਰਵਾਈਜ਼ ਇਹ ਸੱਚੀ ਹੋਈ ਉਜਾੜਾ ਹੋ ਜਾਏਗਾ।
ਜੀ। ਅੱਗੇ ਸਰ ਜਿਹੜਾ ਅਗਲਾ ਆਪਣਾ ਮਾਮਲਾ ਹੈ ਉਹ ਹੈ ਪੰਜਾਬ ਭਾਜਪਾ ਨੂੰ ਲੈ ਕੇ। ਪੰਜਾਬ ਭਾਜਪਾ ਦੇ ਜਿਹੜੇ ਪ੍ਰਧਾਨ ਨਵਾਂ ਲਾਇਆ ਜਾ ਰਿਹਾ, ਇਸ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇਹ ਅਚਾਨਕ ਕਿੱਧਰੋਂ ਇਹੋ ਜਿਹੀ ਖਬਰ ਸਾਹਮਣੇ ਆ ਗਈ ਕਿ ਪੰਜਾਬ ਭਾਜਪਾ ਦਾ ਜਿਹੜਾ ਪ੍ਰਧਾਨ ਨਵਾਂ ਲਾਇਆ ਜਾ ਰਿਹਾ ਹੈ? ਕਿ ਸੁਨੀਲ ਜਾਖੜ ਸਾਹਿਬ ਦੀ ਛੁੱਟੀ ਹੋਣ ਜਾ ਰਹੀ ਹੈ?
ਦੇਖੋ, ਐਕਚੁਅਲੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਨਵੇਂ ਜਿਹੜੇ ਕਾਰਜਕਾਰੀ ਪ੍ਰਧਾਨ ਬਣੇ ਆ ਨਵੀਨ, ਉਹਨਾਂ ਨੇ ਆਪਣਾ ਕਾਰਜਭਾਰ ਸੰਭਾਲਿਆ।
ਹੂੰ ਜੀ ਹੂੰ ਹੂੰ
ਸੋ ਉਹਨਾਂ ਦੇ ਕਾਰਜਭਾਰ ਸੰਭਾਲਣ ਤੋਂ ਬਾਅਦ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਚਰਚਾਵਾਂ ਛਿੜੀਆਂ ਹੋਈਆਂ ਕਿ ਪੰਜਾਬ ਦੇ ਵਿੱਚ ਹੁਣ ਪ੍ਰਧਾਨ ਜਿਹੜਾ ਹੈ ਉਹ ਬਦਲਿਆ ਜਾਏਗਾ, ਕਿਉਂਕਿ ਸੁਨੀਲ ਜਾਖੜ ਹੋਣਾ ਨੇ ਕਾਫੀ ਦੇਰ ਪਹਿਲਾਂ ਆਪਣਾ ਅਸਤੀਫਾ ਦਿੱਤਾ ਸੀ, ਪਰ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਹੋਇਆ ਤੇ ਉਹ ਪੋਲੀਟੀਕਲੀ ਬਿਆਨ ਤਾਂ ਦਿੰਦੇ ਆ, ਪ੍ਰੈਸ ਕਾਨਫਰੰਸਾਂ ਵੀ ਬੀਜੇਪੀ ਦੇ ਹੱਕ 'ਚ ਕਰਦੇ ਆ।
ਹੂੰ ਬਿਲਕੁਲ, ਹੂੰ ਹੂੰ
ਉਹ ਜਥੇਬੰਦਕ ਤੌਰ ਤੇ ਕੋਈ ਜਿਹੜਾ ਪਾਰਟੀ ਨੂੰ ਦੀਆਂ ਗਤੀਵਿਧੀਆਂ 'ਚ ਹਿੱਸਾ ਨਹੀਂ ਲੈਂਦੇ, ਪਾਰਟੀ ਦੀਆਂ ਮੀਟਿੰਗਾਂ ਮੂਟਿੰਗਾਂ 'ਚ ਬਹੁਤਾ ਹਿੱਸਾ ਨਹੀਂ ਲੈਂਦੇ।
ਹੂੰ ਜੀ।
ਤੇ ਇਸੇ ਦੌਰਾਨ ਜਿਹੜੇ ਅਸ਼ਵਨੀ ਸ਼ਰਮਾ ਪਠਾਨਕੋਟ ਤੋਂ ਜਿਹੜੇ MLA ਆ, ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ।
ਹੂੰ ਹੂੰ
ਪਰ ਉਹ ਕਾਰਜਕਾਰੀ ਪ੍ਰਧਾਨ ਤਾਂ ਬਣ ਗਏ, ਉਹਨਾਂ ਕੋਲ ਜ਼ਿਆਦਾ ਅਧਿਕਾਰ ਨਹੀਂ ਹੈ।
ਹੂੰ
ਹੁਣ ਪੰਜਾਬ ਦੇ ਵਿੱਚ ਜਿਹੜੇ ਇਹਨਾਂ ਦੇ 16 ਜ਼ਿਲ੍ਹਾ ਪ੍ਰਧਾਨ ਹੈ, ਉਹਦੀਆਂ ਪੋਸਟਾਂ ਖਾਲੀ ਪਈਆਂ
ਹੂੰ ਜੀ।
ਤੇ ਸੁਨੀਲ ਜਾਖੜ ਜਥੇਬੰਦਕ ਮੀਟਿੰਗਾਂ 'ਚ ਨਹੀਂ ਜਾਂਦੇ
ਹੂੰ
ਤੇ ਅਸ਼ਵਨੀ ਸ਼ਰਮਾ ਨੂੰ ਪੂਰੇ ਰਾਈਟ ਨਹੀਂ ਦਿੱਤੇ।
ਬਿਲਕੁਲ। ਹੂੰ
ਤੇ ਇਸ ਕਰਕੇ ਇਹ ਗੱਲਬਾਤ ਲਗਾਤਾਰ ਚੱਲ ਰਹੀ ਹੈ ਕਿ ਬੀਜੇਪੀ, ਕਿਉਂਕਿ ਬੀਜੇਪੀ ਦੇ ਲਈ ਪੰਜਾਬ ਹੁਣ ਬਹੁਤ ਇੰਪੋਰਟੈਂਟ ਹੈ ਔਰ ਬੀਜੇਪੀ ਦੀ ਇੱਕ ਲੀਡਰਸ਼ਿਪ ਨੂੰ ਇੱਕ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਾਂਗਰਸ ਅਕਾਲੀ ਦਲ ਤੋਂ ਪਹਿਲਾਂ ਹੀ ਫੈਡ ਅਪ ਨੇ ਔਰ ਇਸ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ, ਉਹ ਤੋਂ ਵੀ ਲੋਕਾਂ ਦਾ ਮੋਹ ਭੰਗ ਹੋ ਰਿਹਾ ਤੇ ਬੀਜੇਪੀ ਨੂੰ ਹੁਣ ਮੌਕਾ ਮਿਲ ਸਕਦਾ, ਇਸ ਕਰਕੇ ਉਹ ਪੂਰੇ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ ਆ।
ਹੂੰ ਜੀ।
ਤੇ ਇੱਕ ਇਸ ਮਾਮਲੇ ਦਾ ਇਹ ਪਹਿਲੂ ਇਹ ਵੀ ਹੈ ਕਿ ਬਹੁਤ ਸਾਰੇ ਕਾਂਗਰਸ ਦੇ ਲੀਡਰ ਜਿਹੜੇ ਆ ਗਏ ਆ ਬੀਜੇਪੀ 'ਚ, ਉਹ ਉਹਦੇ 'ਚ ਉਹਨਾਂ ਨੂੰ ਹੁਣ ਅਹੁਦੇਦਾਰੀਆਂ ਦੇ ਦਿੱਤੀਆਂ, ਜਿਵੇਂ ਸੁਨੀਲ ਜਾਖੜ ਜੀ ਪ੍ਰਧਾਨ ਬਣਾ ਦਿੱਤੇ,
ਹੂੰ
ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਜੈਇੰਦਰ ਕੌਰ, ਉਹਨਾਂ ਨੂੰ ਵਿਮਨ ਸੈੱਲ ਦਾ ਪ੍ਰਧਾਨ ਬਣਾ ਦਿੱਤਾ ਗਿਆ।
ਹੂੰ ਜੀ।
ਇਸੇ ਤਰ੍ਹਾਂ ਇੱਕ IAS ਹੈ ਲੱਦੜ, RS Laddar ਸ਼ਾਇਦ ਉਹਨਾਂ ਦਾ ਨਾਂ, ਉਹ ਉਹਨਾਂ ਨੂੰ SC wing ਦਾ ਚੇਅਰਮੈਨ ਬਣਾ ਦਿੱਤਾ ਗਿਆ।
ਜੀ। ਹੂੰ
ਸੋ ਇਹ ਹੁਣ ਜੇ ਆਪਾਂ ਤਿੰਨ ਚਾਰ ਇਹਨਾਂ ਮੇਨ ਅਹੁਦਿਆਂ ਦੀ ਗੱਲ ਕਰੀਏ ਤਾਂ ਇਹਦੇ 'ਚ ਹੁਣ ਬੀਜੇਪੀ ਕਾਡਰ ਦਾ ਤਾਂ ਕੋਈ ਬੰਦਾ ਹੀ ਨਹੀਂ ਹੈ,
ਹੂੰ ਬਿਲਕੁਲ।
ਹੈ ਨਾ। ਤੇ ਅੱਛਾ, ਇਹਨਾਂ ਦੀ ਸੁਨੀਲ ਜਾਖੜ ਹੋਣਾ ਦੀ ਜਿਹੜੇ ਇਹਦੇ RSS ਦਾ ਇੱਕ ਬੰਦਾ ਹੁੰਦਾ, ਉਹਨੂੰ ਮਹਾਮੰਤਰੀ ਕਹਿੰਦੇ ਆ, ਇਹ ਜਥੇਬੰਦਕ ਸਕੱਤਰ ਜੇ ਆਪਾਂ ਕਹਿ ਲਈਏ, ਉਹ ਬੀਜੇਪੀ ਔਰ RSS ਦੇ ਵਿੱਚ ਇੱਕ ਪੁਲ ਦਾ ਕੰਮ ਕਰਦਾ ਹੈ।
ਹੂੰ ਹੂੰ
ਸ਼੍ਰੀ ਨਿਵਾਸਲੂ ਉਹ ਇਸ ਵੇਲੇ ਪੰਜਾਬ BJP ਦੇ ਉਸ ਅਹੁਦੇ ਤੇ ਤੈਨਾਤ ਹੈ, ਉਹਨਾਂ ਨਾਲ ਵੀ ਸੁਨੀਲ ਜਾਖੜ ਦੀ ਬਣਦੀ ਨਹੀਂ।
ਹੂੰ ਹੂੰ
ਅੱਛਾ, ਉਹਨਾਂ ਦੀ ਦਲੀਲ ਇਸ ਤਰ੍ਹਾਂ ਦੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਸਿੱਖ ਫੇਸ ਨੂੰ ਬੀਜੇਪੀ ਦੇ ਪ੍ਰਧਾਨ ਦੇ ਤੌਰ ਤੇ ਲਿਆਓ, ਠੀਕ ਹੈ ਨਾ।
ਬੀਜੇਪੀ ਦੇ। ਹੂੰ
ਹੁਣ ਸਿੱਖ ਫੇਸ ਦੀ ਜਦੋਂ ਗੱਲ ਆਉਂਦੀ ਹੈ, ਫਿਰ ਕਾਂਗਰਸੀਆਂ ਦੇ ਨਾਂ ਛਿੜ ਜਾਂਦੇ। ਕੋਈ ਕਹਿੰਦਾ ਜੀ ਕੇਵਲ ਢਿੱਲੋਂ, ਕੋਈ ਕਹਿੰਦਾ ਜੀ ਰਾਣਾ ਗੁਰਮੀਤ, ਹੈ ਨਾ।
ਜੀ। ਹੂੰ
ਉਹਨਾਂ ਦੀਆਂ ਗੱਲਾਂ, ਜੋ ਕੋਈ ਪ੍ਰਤਾਪ ਬਾਜਵੇ ਦੇ ਭਰਾ ਦਾ ਨਾਂ ਲੈਂਦਾ।
ਜੀ। ਹੂੰ
ਹੁਣ ਜਿਹੜੇ ਬੀਜੇਪੀ ਦੇ ਪੁਰਾਣਾ ਜਿਹੜਾ ਕਾਡਰ ਹੈ, ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਵੇਂ ਕਿਸਾਨ ਅੰਦੋਲਨ ਦੇ ਟਾਈਮ 'ਚ ਸਭ ਤੋਂ ਗਾਲਾਂ ਕਿਹੜੇ ਲੀਡਰ ਨੂੰ ਪਈਆਂ? ਹਰਜੀਤ ਸਿੰਘ ਗਰੇਵਾਲ ਨੂੰ।
ਹੂੰ
ਉਹ ਟਕਸਾਲੀ ਲੀਡਰ ਹੈ
ਜੀ।
ਆਰਐਸਐਸ ਦੇ ਨਾਲ ਉਹਦੀ ਬੈਕਗਰਾਉਂਡ ਹੈ ਤੇ ਉਹ ਬੰਦਾ ਲਗਾਤਾਰ ਕਈ ਦਹਾਕਿਆਂ ਤੋਂ ਬੀਜੇਪੀ ਲਈ ਕੰਮ ਕਰ ਰਿਹਾ,
ਹੂੰ
ਠੀਕ ਹੈ ਨਾ। ਹੁਣ ਜੇ ਤੁਸੀਂ ਕਾਂਗਰਸੀ ਲਿਆਂਦੇ ਹੀ ਸਿੱਖ ਫੇਸ ਤੁਹਾਨੂੰ ਦਿਖਦੇ ਆ, ਤੇ ਫਿਰ ਤੁਹਾਡੇ ਜਿਹੜੇ ਬੀਜੇਪੀ 'ਚ ਸਿੱਖ ਫੇਸ ਆ ਉਹਨਾਂ ਦਾ ਕੀ ਕਰੋਗੇ?
ਹੂੰ ਬਿਲਕੁਲ।
ਸੋ ਇਹ ਬਹੁਤ ਸਾਰੀਆਂ ਗੱਲਾਂ ਬੀਜੇਪੀ 'ਚ ਚੱਲ ਰਹੀਆਂ। ਬੀਜੇਪੀ ਇਸ ਤਰ੍ਹਾਂ ਲੱਗਦੀ ਹੈ ਕਿ ਵੀ ਕੋਈ ਖਸਮ ਹੈ ਨਹੀਂ, ਹੈ ਨਾ, ਤੇ ਧੜੇਬੰਦੀਆਂ, ਜਿਹੜੇ ਕਾਂਗਰਸੀ ਆ ਉਹਨਾਂ ਨੇ ਆਪਣਾ ਧੜਾ ਖੜਾ ਕਰ ਲਿਆ, ਜਿਹੜੇ ਪਾਰਟੀ ਦੇ ਵਿੱਚ ਕਈ ਧੜੇ ਆ ਉਹ ਉਹਨਾਂ ਦੀ ਆਪਣੀ ਕਹਾਣੀ ਹੈ।
ਹੂੰ ਹੂੰ
ਬੀਜੇਪੀ ਦੀ ਸਿਰਫ ਪਲੱਸ ਪੁਆਇੰਟ ਇਹ ਹੈ ਕਿ ਬੀਜੇਪੀ ਇੱਕ ਡਿਸਪਲਿਨਡ ਕਾਡਰ ਬੇਸਡ ਪਾਰਟੀ ਹੈ, ਇਹਦੇ 'ਚ ਉਸ ਤਰ੍ਹਾਂ ਕੋਈ ਬੋਲਦਾ ਨਹੀਂ ਜਿਵੇਂ ਬੀਜੇਪੀ 'ਚ ਜਿਵੇਂ ਕਾਂਗਰਸੀ ਬੋਲਦੇ ਆ, ਠੀਕ ਹੈ ਨਾ।
ਹੂੰ ਜੀ। ਹੂੰ
ਹੁਣ ਕਾਂਗਰਸੀ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ, ਜਿਵੇਂ ਕੈਪਟਨ ਅਮਰਿੰਦਰ ਸਿੰਘ ਦੀ ਤਾਂ ਹੁਣ ਪਿਛਲੇ ਦਿਨਾਂ 'ਚ ਕਲਾਸ ਲੱਗ ਗਈ, ਹੈ ਨਾ, ਉਹ ਤਾਂ ਚੁੱਪ ਹੋ ਗਏ ਹੁਣ।
ਬਿਲਕੁਲ, ਹੂੰ ਹੂੰ
ਹੁਣ ਇਹ ਜਿਹੜੇ ਹੋਰ ਜਿਹੜੇ ਇਹ ਬੰਦੇ ਕਾਂਗਰਸੀ ਆਏ ਹੋਏ ਆ, ਜਿਨ੍ਹਾਂ ਦੇ ਸਹਾਰੇ ਬੀਜੇਪੀ ਚਾਹ ਰਹੀ ਸੀ ਕਿ punjab ਨੂੰ ਅਸੀਂ ਇੱਕ ਵਾਰ ਕੇਟਰ ਕਰ ਲਾਂਗੇ, ਉਹ ਮੈਨੂੰ ਲੱਗਦਾ ਫਾਰਮੂਲਾ ਉਹਨਾਂ ਦਾ ਫੇਲ ਹੋ ਗਿਆ ਤੇ ਹੁਣ ਉਹ ਨਵੇਂ ਸਿਰੇ ਤੋਂ ਇਹਦੇ ਤੇ ਸੋਚਣਗੇ।
ਹੂੰ ਜੀ। ਹੂੰ
ਤੇ ਵੈਸੇ ਤਾਂ ਕਿਉਂਕਿ ਜੇ ਸੁਨੀਲ ਜਾਖੜ ਨੇ ਪ੍ਰਧਾਨਗੀ ਜਿਹੜੀ ਹੈ ਛੱਡੀ ਹੈ ਤੇ ਉਹਨਾਂ ਨੇ ਅਸਤੀਫਾ ਦਿੱਤਾ ਹੋਇਆ, ਤੇ ਉਹਨਾਂ ਦੀ ਜਗ੍ਹਾ ਕੋਈ ਪ੍ਰਧਾਨ ਤਾਂ ਲਾਣਗੇ ਹੀ, ਚਾਹੇ ਉਹ ਅਸ਼ਵਨੀ ਸ਼ਰਮਾ ਨਵੇਂ ਪ੍ਰਧਾਨ ਬਣਨ, ਚਾਹੇ ਕੋਈ ਨਵਾਂ ਫੇਸ ਲਿਆਂਦਾ ਜਾਏ।
ਹੂੰ ਬਿਲਕੁਲ, ਹੂੰ
ਪਰ ਇਸ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਹੈ ਕਿ ਬੀਜੇਪੀ ਦੇ ਵਿੱਚ ਜਨਵਰੀ ਦੇ ਵਿੱਚ, ਸ਼ਾਇਦ ਜਨਵਰੀ ਫਰਵਰੀ ਦੇ ਵਿੱਚ ਇਹ ਡਿਸੀਜਨ ਇਸ ਤਰ੍ਹਾਂ ਦਾ ਹੋ ਜਾਏਗਾ ਅਗਲੇ 1-2 ਮਹੀਨੇ ਦੇ ਵਿੱਚ।
ਜੀ। ਹੂੰ
ਔਰ ਤਾਂ ਹੀ ਜੇ ਕੋਈ ਰੈਗੂਲਰ ਪ੍ਰਧਾਨ ਆਏਗਾ ਤਾਂ ਹੀ ਇਹ ਕੋਈ ਮਤਲਬ ਪਾਵਰ ਦੇ ਨਾਲ ਪਾਰਟੀ ਨੂੰ ਲੀਡ ਕਰ ਪਾਏਗਾ।
ਹੂੰ
ਔਰ ਜੇਕਰ ਬੀਜੇਪੀ ਇਹਦੇ 'ਚ ਦੇਰੀ ਕਰਦੀ ਹੈ ਤਾਂ ਉਹਦੇ ਨਾਲ ਫਿਰ ਪਾਰਟੀ ਦੇ ਵਿੱਚ ਜਿਹੜਾ ਕਾਡਰ ਗਰਾਊਂਡ ਤੇ ਕੰਮ ਕਰ ਰਿਹਾ ਉਹਦੇ ਵਿੱਚ ਮਾਯੂਸੀ ਪੈਦਾ ਹੁੰਦੀ ਹੈ।
ਹੂੰ
ਸੋ ਇਹ ਡਿਸੀਜਨ ਪੈਂਡਿੰਗ ਪਿਆ ਬੀਜੇਪੀ ਦਾ, ਇਹ ਹੋਣਾ ਚਾਹੀਦਾ, ਪਰ ਕਿਉਂਕਿ ਹੁਣ ਪਾਰਟੀ ਦੇ ਕੌਮੀ ਕਾਰਜਕਾਰਨੀ ਪ੍ਰਧਾਨ ਨੇ, ਕਾਰਜਕਾਰੀ ਪ੍ਰਧਾਨ ਨੇ ਜੁਆਇਨ ਕੀਤਾ, ਇਸ ਕਰਕੇ ਇਹ ਖਬਰਾਂ ਜ਼ਿਆਦਾ ਚੱਲ ਰਹੀਆਂ ਕਿ ਸ਼ਾਇਦ ਹੁਣ ਜਲਦੀ ਹੀ punjab ਬੀਜੇਪੀ ਨੂੰ ਵੀ ਨਵਾਂ ਪ੍ਰਧਾਨ ਜਿਹੜਾ ਹੈ ਉਹ ਮਿਲ ਜਾਏਗਾ।
ਹੂੰ ਹੂੰ ਜੀ। ਜੀ।
ਉਹ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕਦੋਂ ਮਿਲਦਾ ਹੈ, ਹੈ ਨਾ।
ਹੂੰ
ਵੈਸੇ ਤਾਂ ਜਿਹੜੇ ਪਾਰਟੀ ਮਾਮਲਿਆਂ ਦਾ ਇੰਚਾਰਜ ਜਿਹੜਾ ਨੈਸ਼ਨਲ ਜਨਰਲ ਸੈਕਟਰੀ ਹੁੰਦਾ ਕੋਈ, ਉਹ ਵੀ ਅਹੁਦਾ ਖਾਲੀ ਪਿਆ।
ਹੂੰ ਹੂੰ
ਉਹ ਵਿਜੇ ਰੂਪਾਨੀ ਹੁਣਾਂ ਦੀ, ਜਿਹੜੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਸੀਗੇ ਤੇ punjab ਮਾਮਲਿਆਂ ਦੇ ਇੰਚਾਰਜ ਸੀਗੇ, ਉਹਨਾਂ ਦੀ ਡੈਥ ਹੋ ਗਈ ਸੀਗੀ, ਜਿਹੜਾ ਹਾਦਸਾ ਹੋਇਆ ਸੀਗਾ ਗੁਜਰਾਤ ਦੇ ਵਿੱਚ, ਜਹਾਜ਼ ਹਾਦਸਾ ਹੋਇਆ ਸੀਗਾ, 6 ਮਹੀਨੇ ਹੋ ਗਏ ਉਹਨੂੰ ਵੀ।
ਜੀ। ਜੀ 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 ਬਿਲਕੁਲ, ਅਹਿਮਦ ਜੀ।
ਉਹਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ।
ਹੂੰ
ਉਹ ਤੋਂ ਬਾਅਦ ਪੰਜਾਬ ਦੇ ਵਿੱਚ ਉਹ ਅਹੁਦਾ ਹੀ ਖਾਲੀ ਪਿਆ।
ਹੂੰ
ਸੋ ਬੀਜੇਪੀ ਨਾ ਜਿਹੜਾ ਪ੍ਰਧਾਨ ਹੈ ਉਹਨਾਂ ਅਸਤੀਫਾ ਦਿੱਤਾ ਹੋਇਆ, ਜਿਹੜਾ ਕਾਰਜਕਾਰੀ ਪ੍ਰਧਾਨ ਹੈ ਉਸ ਤਰ੍ਹਾਂ ਦੇ ਡਿਸੀਜਨ ਨਹੀਂ ਲੈ ਪਾ ਰਿਹਾ, ਪਾਰਟੀ ਮਾਮਲਿਆਂ ਦਾ ਇੰਚਾਰਜ ਜਿਹੜਾ ਹੈ ਉਹ ਹੈ ਨਹੀਂ, ਤੇ ਜਿਹੜਾ ਜਥੇਬੰਦਕ ਹੁੰਦਾ ਸੈਕਟਰੀ ਹੈ ਜਾਂ ਜਿਹੜਾ ਜਥੇਬੰਦਕ ਸੈਕਟਰੀ ਹੈ ਜਿਹੜਾ, ਉਹਦੇ ਨਾਲ ਪ੍ਰਧਾਨ ਦੀ ਬਣਦੀ ਨਹੀਂ ਹੈ ਜਾਂ ਤਾਲਮੇਲ ਬੈਠਦਾ ਨਹੀਂ ਹੈ, ਤੇ ਪਾਰਟੀ ਦੇ ਵਿੱਚ ਅੱਧੇ ਜ਼ਿਲ੍ਹੇ ਖਾਲੀ ਪਏ ਆ ਬਿਨਾਂ ਪ੍ਰਧਾਨ ਦੀ ਨਿਯੁਕਤੀ ਤੋਂ, ਤੇ ਫਿਰ ਕਿਸ ਤਰ੍ਹਾਂ ਪਾਰਟੀ ਚੱਲੇਗੀ?
ਜੀ। ਹੂੰ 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 ਜੀ ਜੀ। ਹੂੰ
ਤੇ ਉਹ ਪਾਰਟੀ ਜਿਹੜੀ ਸਰਕਾਰ ਬਣਾਉਣ ਦਾ ਦਾਅਵਾ ਕਰ ਰਹੀ ਹੋਵੇ।
ਹੂੰ ਹੂੰ
ਸੋ ਇਸ ਕਰਕੇ ਡਿਸੀਜਨ ਜਿਹੜਾ ਹੈ ਇਹ ਜਲਦੀ ਆਏਗਾ, ਔਰ ਪਰ ਕੀ ਹੁੰਦਾ ਇਹ ਹੁਣ ਦੇਖਣ ਵਾਲੀ ਗੱਲ।
ਜੀ।